ਲਵਲੀ ਜੀ ਉਸੇ ਪੰਜਾਬ ਦੀ ਗੱਲ ਕਰੋਗੇ ਤਾਂ ਜਿਆਦਾ ਬਿਹਤਰ ਹੈ ਉਹ ਸਿਫਾ ਕਿਉਂ ਦੇਗੇ ਨਹੀਂ ਦੇਗੇ ਇਹ ਤੁਸੀਂ ਤੁਸੀਂ ਲਵਲੀ ਸਾਹਿਬ ਨੂੰ ਸਵਾਲ ਕਰੋ ਬਟਿੰਡਾ ਜਗ੍ਹਾ ਲੁਧਿਆਣਾ ਤੋਂ ਨੂੰ ਮੈਂ ਦੱਸਦਾ ਕਿ ਖਾਰ ਮੈਨੂੰ ਲੱਗਦਾ ਕਿ ਮੈਂ ਪੰਜਾਬ ਦਾ ਪ੍ਰਧਾਨ ਐ ਔਰ ਮੇਰਾ ਫਰਜ ਬੰਦਾ ਕਿ ਮੈਂ ਸਾਰੀਆਂ ਸੀਟਾਂ ਤੇ ਲੜਾਈ ਲੜਾਂ ਵਿਰੋਧੀਆਂ ਵੱਲੋਂ ਹੁਣ ਤੱਕ ਸਵਾਲ ਨਹੀਂ ਲੇਕਿਨ ਇਕ ਸਵਾਲ ਪੂਰਾ ਹੋਣ ਦਿਓ ਬ੍ਰਦਰ ਤੁਸੀਂ ਪੱਤਰਕਾਰ ਹੋ ਹਾਂਜੀ ਠੀਕ ਹੈ ਸੋ ਹੁਣੇ ਫੈਸਲਾ ਲਿਆ ਗਿਆ ਰਾਹੁਲ ਗਾਂਧੀ ਜੀ ਦੁਆਰਾ ਕਿ ਜਿਸ ਪ੍ਰਕਾਰ ਆਦਰਨੀਆ ਰਵਨੀਤ ਸਿੰਘ ਬਿੱਟੂ ਸਾਹਿਬ ਪਾਰਟੀ ਨੂੰ ਇਸ ਸਮੇਂ ਛੱਡ ਕੇ ਗਏ ਜਿਸ ਪਾਰਟੀ ਨੇ ਸਾਰੇ ਰਾਜ ਭਾਗ ਠਾਠ ਦਿੱਤੀ ਹੋਵੇ ਔਰ ਉਸ ਤੋਂ ਬਾਅਦ ਐਨ ਮੌਕੇ ਤੇ ਆ ਕੇ ਛੜ ਜਾਣਾ ਇਹ ਮਤਲਬ ਕਿ ਪੰਜਾਬ ਦੇ ਲੋਕਾਂ ਨੂੰ ਤੇ ਦੇਸ਼ ਦੇ ਲੋਕਾਂ ਨੂੰ ਪਸੰਦ ਨਹੀਂ ਆਇਆ ਔਰ ਰਾਹੁਲ ਗਾਂਧੀ ਜੀ ਨੇ ਫੈਸਲਾ ਲਿਆ ਕਿ ਸਾਨੂੰ ਇਹਦਾ ਜਿਹੜਾ ਇਹ ਸਨੇਹਾ ਗਿਆ ਲੋਕਾਂ 'ਚ ਇਹਦਾ ਮੋੜਵਾ ਜਵਾਬ ਦੇਣਾ ਚਾਹੀਦਾ ਹੈ ਲੁਧਿਆਣੇ ਜੋ ਪੂਰੇ ਦੇਸ਼ ਭਰ ਵਿੱਚ ਸਨੇਹਾ ਜਾਏਗਾ ਕਿ ਜਿਹੜੇ ਲੋਕ ਆਪਰਚਨਿਸਟ ਹੈਗੇ ਆ ਔਰ ਜਿਹੜੇ ਲੋਕ ਮੌਕਾ ਪ੍ਰਸਨੇ ਜਿਹੜੇ ਲੋਕ ਪਿੱਠ ਚ ਛੁਰਾ ਮਾਰ ਕੇ ਜਾਂਦੇ ਨੇ ਉਹਨਾਂ ਨੂੰ ਲੋਕ ਸਬਕ ਜ਼ਰੂਰ ਸਿਖਾਉਂਦੇ ਨੇ ਇਹ ਮੈਂ ਸਮਝਦਾ ਕਿ ਜਿਹੜਾ ਬਟ੍ਰੇਕ ਕੀਤਾ ਉਹਨਾਂ ਨੇ ਪਾਰਟੀ ਨੂੰ ਧੋਖਾ ਦਿੱਤਾ ਇਹ ਧੋਖੇ ਦੇ ਖਿਲਾਫ ਮੈਂ ਸਮਝਦਾ ਕਿ ਇਹ ਬਹੁਤ ਵੱਡੀ ਇੱਕ جنگ ਹੈ ਤੇ ਲੜਾਈ ਹੈ ਧੋਖੇ ਦੇ ਖਿਲਾਫ ਵਫਾਦਾਰੀ ਦੀ ਲੜਾਈ ਹੈ ਮੈਂ ਇਹ ਸਮਝਦਾ ਹਾਂ ਔਰ ਮੈਨੂੰ ਲੱਗਦਾ ਹੈ ਕਿ ਪੰਜਾਬ ਦੇ ਲੋਕ ਬਹੁਤ ਸੂਝਵਾਨ ਨੇ ਐਸੇ ਧੋਖੇਬਾਜ਼ਾਂ ਨੂੰ ਬੇਵਫਾ ਲੋਕਾਂ ਨੂੰ ਜ਼ਰੂਰ ਸਬਕ ਸਿਖਾਉਣਗੇ। ਬ੍ਰਿੰਗ ਸਾਹਿਬ ਜੀ ਤੁਸੀਂ ਤੋਂ ਪਹਿਲੀ ਗੱਲ ਕੀਤੀ ਜਦੋਂ ਸਾਰੇ ਵੱਡੇ ਵੱਡੇ ਲੀਡਰ ਜੋ ਦਿੱਗੇ ਜ ਹਾਰ ਰਹੇ ਸੀ ਤਾਂ ਗਿੱਦੜਵਾਹਾਂ ਦੇ ਲੋਕਾਂ ਨੇ ਪੂਰਤ ਯਕੀਨ ਕੀਤਾ ਉਹ ਸਾਨੂੰ ਛੱਡ ਕੇ ਜਾ ਰਹੇ ਹੁੰਦੇ ਆ। ਦੇਖੋ ਗਿੱਦੜਬਾ ਤੁਸੀਂ ਮੈਨੂੰ ਲੱਗਦਾ ਹੈ ਕਿ ਸਾਰੇ ਸਵਾਲ ਜਾਣਬੁੱਝ ਕੇ ਕੋਈ ਐਸੇ ਪੁੱਛਨੇ ਹੈ। ਗਿੱਦੜਬਾ ਇਹਦਾ ਜਿਹੜਾ ਗਿੱਦੜਬਾ ਹੈ ਉਹ ਮੇਰਾ ਦਿਲ ਹੈ। ਰਾਜਾ ਵੜਿੰਗ ਕਿਤੇ ਵੀ ਤੁਰਿਆ ਫਿਰੇ ਉਹਦਾ ਦਿਲ ਗਿੱਦੜਬਾ ਦੇ ਲੋਕਾਂ ਲਈ ਧੜਕਦਾ ਹੈ। ਨਾ ਗਿੱਦੜਬੇ ਦੇ ਲੋਕਾਂ ਨੂੰ ਛੱਡਿਆ ਤੁਹਾਨੂੰ ਬੇਨਤੀ ਕਰਨੀ ਛੋਣਾ ਪਹਿਲਾਂ ਵੀ ਮੈਂ ਬਠਿੰਡੇ ਤੋਂ ਚੋਣ ਲੜਿਆ ਸੀ। ਮੈਂ ਆਲ ਇੰਡੀਆ ਦਾ ਪ੍ਰਧਾਨ ਬਣਿਆ ਸੀ ਲੋਕ ਕਹਿੰਦੇ ਰਾਜਾ ਵੜਿੰਗ ਗਿੱਦੜਬਾ ਛੱਡ ਗਿਆ। ਲੋਕ ਕਹਿੰਦੇ ਸੀ ਕੀ ਯਾਰ ਹੁਣੇ ਮੰਤਰੀ ਬਣ ਗਿਆ ਫਿਰ ਪਤਾ ਨਹੀਂ ਕਿੱਥੇ ਜਾਊਗਾ ਗਿੱਦੜਵਾ ਮਰਦੇ ਦਮ ਤੱਕ ਗਿੱਦੜਵਾ ਦੇ ਲੋਕਾਂ ਦੇ ਨਾਲ ਰਹੇ ਆ ਤੇ ਗਿੱਦੜਵਾ ਦੇ ਲੋਕਾਂ ਦੇ ਨਾਲ ਰਹਿਣਾ ਅੱਜ ਅੱਜਾ ਤੁਹਾਡੀ ਤਾਂ ਹੋ ਰਹੀ ਸੀ ਕਿਉਂਕਿ ਤੁਸੀਂ ਵੀ ਪਹਿਲਾਂ ਇੱਛਾ ਜ਼ਾਹਿਰ ਕੀਤੀ ਹੈ ਕਿ ਇਸ ਚੋਣ ਚ ਵੀ ਮੇਰੀ ਇੱਛਾ ਹੈ ਕਿ ਹਸਰਤਪੁਰ ਬਾਬਲ ਦੇ ਨਾਲ ਮੁਕਾਬਲਾ ਹੋਵੇ ਚੰਨ ਨਮਨ ਦੇਖੋ ਗੱਲ ਉਹ ਮੇਰੀ ਜਿਹੜੀ ਇੱਛਾ ਸੀ ਉਹ ਪੂਰੀ ਹੋਈ ਮੈਂ ਮੁਕਾਬਲਾ ਕੀਤਾ ਪਾਰਟੀ ਨੇ ਹੁਣ ਵੱਡਾ ਇੱਕ ਫੈਸਲਾ ਬਟਰੇ ਦੇ ਖਿਲਾਫ ਮੈਂ ਸਮਝਦਾ ਕਿ ਵਫਾਦਾਰੀ ਤੇ ਗੈਦਾਰੀ ਦੀ ਲੜਾਈ ਹੈ ਇਹਾ ਹੁਣ ਲੋਕਾਂ ਨੇ ਫਤਵਾ ਬਹੁਤ ਵੱਡਾ ਦੇਣਾ ਸੋ ਇਸ ਕਰਕੇ ਉੱਥੇ ਅਹਿਮ ਲੜਾਈ ਬਣ ਜਾਂਦੀ ਹੈ ਅਦਰਵਾਇਜ਼ ਤਾਂ ਮੇਰੀ ਇੱਛਾ ਸੀ ਮੈਂ ਕਿਤੋਂ ਵੀ ਚੋਣਾਂ ਨਾਲ ਲੜਿਆ ਫਿਰ ਪਾਰਟੀ ਨੇ ਕਿਹਾ ਕਿ ਨਹੀਂ ਹੁਣ ਇਹ ਸਨੇਹਾ ਦੇਣ ਦਾ ਮੌਕਾ ਸੋ ਸਨੇਹਾ ਦੇਣ ਦਾ ਮੌਕਾ ਸਿੰਘ ਸਾਹਿਬ ਅੱਜ ਦੋ ਲੀਡਰਾਂ ਦੀਆਂ ਜੱਟੀਆਂ ਪੁਆਈਆਂ ਤਖਤ ਸਾਹਿਬ ਵੀ ਧਰਤੀ ਤੇ ਨਤਮਸਤਕ ਹੋਏ ਹੋ ਕੀ ਮੈਨੇ ਕਿਹਾ ਜੀ ਮੈਨੂੰ ਸਮਝ ਨਹੀਂ ਕੋਈ ਮੈਨ ਨਹੀਂ ਇਹ ਪੋਲਿਟੀਕਲ ਲੋਗ ਨੇ ਅਸੀਂ ਇਹ ਕੋਈ ਦੁਸ਼ਮਣੀ ਤਾਂ ਨਹੀਂ ਸੀ ਉਹ ਜੀਤਮਿੰਦਰ ਜੀ ਇੱਕ ਵੱਖਰੀ ਪਾਰਟੀ ਸਨ ਜਟਾਣਾ ਜੀ ਸਾਡੇ ਇੱਥੇ ਉਮੀਦਵਾਰ ਸਨ ਕਾਂਗਰਸ ਪਾਰਟੀ ਦੇ 10 ਸਾਲਾਂ ਤੋਂ ਲੜਾਈ ਲੜੀ ਵਰਕਰਾਂ ਦਾ ਮਨੋਬਲ ਉੱਚਾ ਚੁੱਕ ਕੇ ਰੱਖਿਆ ਅੱਜ ਕਾਂਗਰਸ ਪਾਰਟੀ ਨੇ ਜਿਹੜੀ ਟਿਕਟ ਆਉ ਜੀਤ ਮਹਿੰਦਰ ਜੀ ਨੂੰ ਦਿੱਤੀ ਹੈ ਸਾਡਾ ਸਾਰਿਆਂ ਦਾ ਫਰਜ਼ ਬੰਦਾ ਹੈ ਅਸੀਂ ਹਿੱਕ ਢਾਕੇ ਆਪਦੇ ਉਮੀਦਵਾਰ ਦੇ ਲਈ ਲੜਾਈ ਲੜੀਏ ਉਹਨਾਂ ਨੂੰ ਵੋਟਾਂ ਪਾਈਆਂ ਤੇ ਅੱਜ ਦੋਹਾਂ ਦਾ ਜਿਹੜਾ ਮਨ ਮਟਾਫਸੀ ਲੋਕਾਂ ਦਾ ਸਸਪੈਂਸ ਸੀਗਾ ਲੋਕ ਇਹ ਵਾਰ-ਵਾਰ ਸਵਾਲ ਪੁੱਛਦੇ ਸੀ ਹੁਣ ਦੋ ਇੱਕ ਥਾਂ ਤੇ ਆ ਗਏ ਕੀ ਹੋਊਗਾ ਸਾਡੇ ਕੋਲੇ ਅਲੱਗ-ਅਲੱਗ ਜੰਗਾਵਾਂ ਹੈਗੀਆਂ ਆਸਾਨ ਹੈਗੀਆਂ ਔਰ ਅੱਜ ਬਹੁਤ ਵੱਡੀ ਗੱਲ ਕਰਦੇ ਆ ਜੀਤਮਿੰਦਰ ਜੀ ਨੇ ਇਹ ਗੱਲ ਕਹੀ ਹੈ ਕਿ ਅਗਲੀ ਵਾਰੀ 2027 ਦੇ ਵਿੱਚ ਸਾਡੇ ਖੁਸ਼ਬਾਦ ਜੁਟਾਣਾ ਤਲਵੰਡੀ ਸਾਬੋ ਤੋਂ ਉਮੀਦਵਾਰ ਹੋਣਗੇ ਤੇ ਮੈਂ ਉਹਨਾਂ ਦੀ ਮਦਦ ਕਰਾਂਗਾ ਇਹ ਫੁੱਲ ਜੋਰ ਲਾ ਕੇ ਅਸੀਂ ਇਹਨਾਂ ਨੂੰ ਜਿਤਾਉਣ ਦਾ ਕੰਮ ਕਰਾਂਗੇ ਔਰ ਔਰ ਖੁਸ਼ਬਾਦ ਜੁਟਾਣਾ ਦੀ ਨੀਤੀ ਹੈ ਕਿ ਅਸੀਂ ਤਲਵੰਡੀ ਸਾਬੋ ਤੋਂ ਕਿਸੇ ਵੀ ਪ੍ਰਕਾਰ ਦੀ ਕੋਈ ਕਸਰ ਨਹੀਂ ਛੱਡਾਂਗੇ ਇੱਕ ਢਾਹ ਕੇ ਅਸੀਂ ਜੀਤਮਿੰਦਰ ਸਿੰਘ ਜੀ ਦੀ ਮਦਦ ਕਰਾਂਗੇ ਬੜੇ ਬੜੇ ਦਲਵੀਰ ਬੋਲਦੇ ਆ